ਕਿ ਇਹ ਜਿਹੜੀ ਸਾਡੀ ਯਾਦਗਾਰ ਆ, ਸਾਡੀ ਨਿਸ਼ਾਨੀ ਆ। ਮੈਂ ਬੰਗਾਲ ਜਾ ਕੇ ਆਇਆ, ਮੈਂ ਇਸ ਗੱਲੋਂ ਕਾਇਲ ਆ ਉਹਨਾਂ ਲੋਕਾਂ ਦਾ ਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਫਰੀਡਮ ਫਾਈਟਰ ਨੇ, ਉਹਨਾਂ ਦੇ ਯੋਧੇ ਨੇ, ਸੰਘਰਸ਼ੀ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਚਾਹੇ ਜੰਗੇ ਆਜ਼ਾਦੀ 'ਚ ਕੀਤੀਆਂ ਜਾਂ ਉਦੋਂ ਪਹਿਲਾਂ ਕੀਤੀਆਂ ਜਾਂ ਅੰਗਰੇਜ਼ਾਂ ਨਾਲ ਲੜੇ, ਤਾਂ ਉਹਨਾਂ ਨੂੰ ਤਾਂ ਸਾਂਭਣਾ ਹੀ ਸਾਂਭਣਾ, ਉਹ ਕਲਾਕਾਰਾਂ ਨੂੰ ਵੀ ਸਾਂਭਿਆ ਹੋਇਆ ਉਹਨਾਂ ਦਾ। ਉਹ ਕਲਾ ਨੂੰ ਵੀ ਬੜਾ ਪਿਆਰ ਕਰਦੇ ਆ, ਉਹ ਕਲਾਕਾਰਾਂ ਦੇ ਘਰ ਸਾਂਭੀ ਬੈਠੇ ਆ। ਉਹਨਾਂ ਦੇ ਪੁਰਾਤਨ ਜਿੰਨੇ ਨਿਸ਼ਾਨੀਆਂ, ਕਿਸੇ ਦੇ ਪੀੜ੍ਹੇ, ਮੰਜੇ, ਪੁਰਾਤਨ ਲਿਖੀਆਂ ਹੋਈਆਂ ਹੱਥ ਲਿਖਤਾਂ, ਕੁੱਲ ਨਿਸ਼ਾਨੀ ਸਾਂਭ ਕੇ ਆਉਣ ਵਾਲੀਆਂ ਨਸਲਾਂ ਨੂੰ ਦਿਖਾਉਂਦੇ ਆ ਵੀ ਆਹ ਸਾਡੇ ਉਹ ਲੋਕ ਨੇ ਜਿਨ੍ਹਾਂ ਨੇ ਸਾਡੀ ਖਾਤਰ, ਸਾਡੀ ਕੌਮ ਨੂੰ ਜਿਉਂਦਾ ਰੱਖਣ ਦੀ ਖਾਤਰ ਆਹ ਉਹਨਾਂ ਦੀਆਂ ਕੁਰਬਾਨੀਆਂ ਨੇ। ਸਾਡੇ ਕੋਲੇ ਕੀ ਆ? ਅਸੀਂ ਨਾ ਸਰਹੰਦ ਦੀਆਂ ਨੀਹਾਂ ਸਾਂਭੀਆਂ, ਨਾ ਚਮਕੌਰ ਦੀਆਂ ਗੜ੍ਹੀਆਂ ਸਾਂਭੀਆਂ, ਨਾ ਠੰਡੇ ਬੁਰਜ ਸਾਂਭੇ, ਨਾ ਬੁੰਗੇ ਸਾਂਭੇ, ਨਾ ਅਸੀਂ ਦਰਸ਼ਨੀ ਡਿਉਢੀਆਂ ਸਾਂਭੀਆਂ, ਨਾ ਕਿਲ੍ਹੇ ਸਾਂਭੇ, ਸਾਰੇ ਢਹਿ ਢੇਰੀ ਕਰਾ ਲਏ। ਆ ਚਿੱਟੀ ਸਿਓਂਕ ਪੈ ਗਈ, ਆ ਚੋਲਿਆਂ ਵਾਲੇ, ਕਾਰ ਸੇਵਾ ਵਾਲੇ ਸਭ ਢਹਿ ਢੇਰੀ ਕਰਕੇ ਉੱਥੇ ਪੱਥਰ ਚਾੜ ਦਿੱਤੇ ਗਏ। ਜਿੰਨਾ ਕੁ ਮੈਂ ਕਹਿੰਦਾ ਬਚਿਆ ਉਹੀ ਸਾਂਭ ਲਈਏ ਤਾਂ ਬਹੁਤ ਵਧੀਆ ਗੱਲ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਮਾਣ ਮਹਿਸੂਸ ਕਰਨ ਕਿ ਆਹ ਸਾਡੀਆਂ ਨਿਸ਼ਾਨੀਆਂ ਨੇ। ਨਹੀਂ ਤਾਂ ਹੁਣ ਕਿਤਾਬਾਂ ਦੇ ਵਿੱਚ ਤਾਂ ਬਦਲ ਹੀ ਰਹੇ ਨੇ ਇਹ। ਕਿਤਾਬਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਤਿਹਾਸ ਬਦਲ ਚੁੱਕੇ ਆ ਤੇ ਆਉਣ ਵਾਲੇ ਸਮੇਂ 'ਚ ਬਦਲ ਦੇਣਗੇ ਜੇ ਅਸੀਂ ਨਾ ਜਾਗੇ ਤਾਂ, ਪਰ ਨਿਸ਼ਾਨੀਆਂ ਦੱਸਣਗੀਆਂ।